ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਤੇ ਆਸ ਕਰਦੇ ਹਾਂ ਕਿ ਤੁਸੀਂ ਇਸ ਨੂੰ ਬਹੁਤ ਪਸੰਦ ਕਰੋਗੇ, ਕਿਉਂਕਿ ਤੁਸੀਂ ਸਾਨੂੰ ਨਿਰਾਸ਼ ਕੀਤਾ ਹੀ ਨਹੀਂ। ਤੁਸੀਂ ਸਾਡੀਆਂ ਸਾਰੀਆਂ ਵੀਡੀਓ ਨੂੰ ਪਸੰਦ ਕੀਤਾ, ਪਿਆਰ ਦਿੱਤਾ ਬਹੁਤ, ਤੇ ਤੁਹਾਡੇ ਤੇ ਸਾਨੂੰ ਬਹੁਤ ਮਾਣ ਆ ਕਿ ਤੁਸੀਂ ਸਾਡੀਆਂ ਵੀਡੀਓ ਨੂੰ ਪਸੰਦ ਕਰਦੇ, ਲਾਈਕ ਕਰਦੇ ਆ, ਸਾਨੂੰ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਆ ਤੇ ਸਾਡੇ ਦਿਲ 'ਚ ਹੋਰ ਉਤਸ਼ਾਹ ਆਉਂਦਾ ਕਿ ਅਸੀਂ ਤੁਹਾਡੇ ਵਾਸਤੇ ਹੋਰ ਵਧੀਆ ਵਧੀਆ ਲੋਕ ਗੀਤ ਲੈ ਕੇ ਆਈਏ, ਤੁਹਾਨੂੰ ਸੁਣਾਈਏ। ਤੇ ਲਓ ਫਿਰ ਸੁਣੋ ਅੱਜ ਦਾ ਇਹ ਪਿਆਰਾ ਜਿਹਾ ਲੋਕ ਗੀਤ ਤੇ ਇੰਜੋਏ ਕਰੋ ਇਸ ਨੂੰ ਵੀ।
ਲਾਲ ਵੰਗਾਂ ਮਾਹੀ ਵੇ ਚੜ੍ਹਿਆ ਮਹੀਨੇ ਦਾ ਜ਼ੋਰ, ਲਾਲ ਵੰਗਾਂ ਮਾਹੀ ਵੇ ਚੜ੍ਹਿਆ ਮਹੀਨੇ ਦਾ ਜ਼ੋਰ, ਮਾਤਾ ਤੇਰੀ ਮਾਹੀ ਵੇ ਬੋਲੇ ਮੰਦੜੇ ਬੋਲ, ਮਾਤਾ ਤੇਰੀ ਮਾਹੀ ਵੇ ਬੋਲੇ ਮੰਦੜੇ ਬੋਲ, ਸੀਨੇ ਚੁੱਭਣ ਮਾਹੀ ਵੇ ਜਿਵੇਂ ਸੜਕਾਂ ਦੇ ਰੋੜ, ਸੀਨੇ ਚੁੱਭਣ ਮਾਹੀ ਵੇ ਜਿਵੇਂ ਸੜਕਾਂ ਦੇ ਰੋੜ, ਸਹਿ ਨਾ ਹੁੰਦੇ ਮਾਹੀ ਵੇ ਸਾਡਾ ਦਿਲ ਕਮਜ਼ੋਰ, ਸਹਿ ਨਾ ਹੁੰਦੇ ਮਾਹੀ ਵੇ ਸਾਡਾ ਦਿਲ ਕਮਜ਼ੋਰ। ਲਾਲ ਵੰਗਾਂ ਮਾਹੀ ਵੇ ਚੜ੍ਹਿਆ ਮਹੀਨੇ ਦਾ ਜ਼ੋਰ, ਲਾਲ ਵੰਗਾਂ ਮਾਹੀ ਵੇ ਚੜ੍ਹਿਆ ਮਹੀਨੇ ਦਾ ਜ਼ੋਰ, ਭੈਣ ਤੇਰੀ ਮਾਹੀ ਵੇ ਬੋਲੇ ਮੰਦੜੇ ਬੋਲ, ਭੈਣ ਤੇਰੀ ਮਾਹੀ ਵੇ ਬੋਲੇ ਮੰਦੜੇ ਬੋਲ, ਸੀਨੇ ਚੁੱਭਣ ਮਾਹੀ ਵੇ ਜਿਵੇਂ ਸੜਕਾਂ ਦੇ ਰੋੜ, ਸੀਨੇ ਚੁੱਭਣ ਮਾਹੀ ਵੇ ਜਿਵੇਂ ਸੜਕਾਂ ਦੇ ਰੋੜ, ਸਹਿ ਨਾ ਹੁੰਦੇ ਮਾਹੀ ਵੇ ਸਾਡਾ ਦਿਲ ਕਮਜ਼ੋਰ, ਸਹਿ ਨਾ ਹੁੰਦੇ ਮਾਹੀ ਵੇ ਸਾਡਾ ਦਿਲ ਕਮਜ਼ੋਰ। ਲਾਲ ਵੰਗਾਂ ਮਾਹੀ ਵੇ ਚੜ੍ਹਿਆ ਮਹੀਨੇ ਦਾ ਜ਼ੋਰ, ਲਾਲ ਵੰਗਾਂ ਮਾਹੀ ਵੇ ਚੜ੍ਹਿਆ ਮਹੀਨੇ ਦਾ ਜ਼ੋਰ, ਵੀਰ ਤੇਰਾ ਮਾਹੀ ਵੇ ਬੋਲੇ ਮੰਦੜੇ ਬੋਲ, ਵੀਰ ਤੇਰਾ ਮਾਹੀ ਵੇ ਬੋਲੇ ਮੰਦੜੇ ਬੋਲ, ਸੀਨੇ ਚੁੱਭਣ ਮਾਹੀ ਵੇ ਜਿਵੇਂ ਸੜਕਾਂ ਦੇ ਰੋੜ, ਸੀਨੇ ਚੁੱਭਣ ਮਾਹੀ ਵੇ ਜਿਵੇਂ ਸੜਕਾਂ ਦੇ ਰੋੜ, ਸਹਿ ਨਾ ਹੁੰਦੇ ਮਾਹੀ ਵੇ ਸਾਡਾ ਦਿਲ ਕਮਜ਼ੋਰ, ਸਹਿ ਨਾ ਹੁੰਦੇ ਮਾਹੀ ਵੇ ਸਾਡਾ ਦਿਲ ਕਮਜ਼ੋਰ ਲਾਲ ਵੰਗਾਂ ਮਾਹੀ ਵੇ, ਚੜ੍ਹਿਆ ਮਹੀਨੇ ਦਾ ਜ਼ੋਰ ਲਾਲ ਵੰਗਾਂ ਮਾਹੀ ਵੇ, ਚੜ੍ਹਿਆ ਮਹੀਨੇ ਦਾ ਜ਼ੋਰ ਲਾਲ ਵੰਗਾਂ ਮਾਹੀ ਵੇ, ਚੜ੍ਹਿਆ ਮਹੀਨੇ ਦਾ ਜ਼ੋਰ।